ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਰਣਧੀਰ Singh ji ਭੰਗਰਾ ਸਾਹਿਬ ਵਾਲਿਆਂ ਦੇ ਕਿਰਪਾ ਦੇ ਸਦਕਾ ਪਿੰਡ ਪੋਹੀੜ ਦੀ ਸਮੂਹ ਸੰਗਤ, ਸਮੂਹ ਨਗਰ ਵਾਸੀਆਂ ਨੇ ਪੈ ਸ਼ਹੀਦੀ ਜੋੜ ਮੇਲੇ ਦੇ ਬਾਬਾ ਜੋਰਾਵਰ Singh ji, ਬਾਬਾ ਫਤਿਹ Singh ji, ਬਾਬਾ ਅਜੀਤ Singh ji, ਬਾਬਾ ਜੁਝਾਰ ਸਿੰਘ ਦੀ ਕਿਰਪਾ ਦੇ ਸਦਕਾ ਸ਼ਹੀਦੀ ਜੋੜ ਮੇਲਾ ਸ੍ਰੀ ਫਤਿਹਗੜ੍ਹ ਸਾਹਿਬ ਲੰਗਰ ਲਗਾਇਆ ਹੈ, ਜੋ ਕਿ ਇਹ ਲੰਗਰ ਤੱਕ ਤਿੰਨ ਦਿਨ ਲਗਾਤਾਰ ਸ਼ਹੀਦੀ ਜੋੜ ਮੇਲੇ ਤੇ ਚੱਲਦਾ ਹੈ। ਤੇ ਸਾਰੀ ਹੀ ਸਾਧ ਸੰਗਤ ਜੀ, ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜਿੰਨੇ ਵੀ ਇੱਥੇ ਮੇਰੇ ਵੀਰ ਭਾਈ, ਭੈਣ, ਬਜ਼ੁਰਗ ਲੰਘਦੇ ਨੇਗੇ ਤੇ ਲੰਗਰ ਤੇ ਹਾਜ਼ਰੀ ਜ਼ਰੂਰ ਭਰ ਕੇ ਕਿਣਕਾ ਕਿਣਕਾ ਛਕ ਕੇ ਜ਼ਰੂਰ ਜਾਇਆ ਕਰੋ, ਕਿਉਂਕਿ ਇਹ ਜਿਹੜਾ ਲੰਗਰ ਦਾ ਮਰਿਆਦਾ ਹੁੰਦੀ ਆ ਕਿ ਜੋ ਲੰਗਰ ਦੀ ਸ਼ਰਧਾ ਨਾਲ ਲਾਇਆ ਹੁੰਦਾ ਸੰਗਤ ਨੇ ਲੰਗਰ, ਉਹਨਾਂ ਦੀ ਵੀ ਹਾਜ਼ਰੀ ਲੱਗ ਜਾਂਦੀ ਆ ਕਿ ਤੁਹਾਡਾ ਇੱਕ ਇੱਕ ਕਿਣਕਾ ਸ਼ੱਕਰ ਦੇ ਨਾਲ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤ ਨੇ ਪੂਰੇ।